ਕੱਤੇ ਕਿੱਥੇ ਜਾਣੀ ਆ ਸਭ ਵੀ ਮੇਰੇ ਸੇ ਕਰਤਾ ਨਹੀਂ ਮੇਰੇ papa ਇਹ ਸੇ ਕਰ ਗਈ ਕਾ ਕੀ ਤਰੋ ਮੈਂ papa ਨੇ ਕੀਤਾ ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੁੱਧ ਚਲਾਈ ਜਾ ਰਹੀ ਜੁੱਧ ਪਤਰੀ ਮੁਹਿੰਮ ਹੇਟ ਅੰਮ੍ਰਿਤਸਰ ਚ ਵੱਡੀ ਕਾਰਵਾਈ ਕੀਤੀ ਗਈ ਪੁਲਿਸ ਪ੍ਰਸ਼ਾਸਨ ਅਤੇ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਡਰੱਗ ਸਮਗਲਰ ਰਾਮ ਸਿੰਘ ਉਰਫ ਲੱਟੂ ਦੀ ਜਾਇਦਾਦ ਉੱਤੇ ਚਲਾਇਆ ਗਿਆ ਪੀੜਾ ਪੰਜਾ ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ डीसीपी लॉ ऑर्डर आलम विजय सिंह ने दसया की आज assi Amritsar ke Guru ki Wadali vich Punjab Sarkar valo judd nasha viruddh muhim taith Ram Singh aur Phulladu ate us de bhra Gurpreet Singh de ghar hton layi aaye ha Ram Singh utte NDPS Act te 1 din ke darjan ate oh Ludhiana ate thana Shahade de vich darj mamle ch pagode ho chukeyan ਕਭਲੇ ਬਿਨੈ ਸੇ ਕਰਤਾ ਬਿਨੈ ਮੇਰਾ papa ਇਸੇ ਗੱਲ ਗੱਲ ਕਿਤਾ ਤਰਾਂ ਮੈਂ papa ਨੇ ਕਿਤਾ ਤਾਂ ਮਰਜੀ ਹਾਂ ਜੀ ਕਾ ਕਰ ਰਹੀ ਹੈ ਜੀ ਕਾ ਕਰੇ ਕੀ ਗੱਲ ਹੋਈ ਆ ਹਾਡੀ ਸਲਾਗਤ ਜੀ ਸਰ ਪੰਜਾਬ ਸਰਕਾਰ ਤੇ ਮਾਨਯੋਗ ਸੀਐਮ ਸਾਹਿਬ ਸਰ ਭਗਵੰਤ ਸਿੰਘ ਸਾਹਿਬ ਉਹਨਾਂ ਦੀ ਤਹਿ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ ਮਸੀ ਅੰਮ੍ਰਿਤਸਰ ਵੱਲੋਂ ਇੱਕ ਡਰੱਗ ਸਮੱਗਲਰ ਦੀ ਅਬ ਇੱਕ ਡਰੱਗ ਸਮੱਗਲਰ ਦਾ ਘਟਾਇਆ ਜਾ ਰਿਹਾ ਜਿਹੜਾ ਕਿ ਐਲ ਗੋਟਨ ਡਰੱਗ ਮਨੀਨਲ ਆਪਣਾ ਬਣਾਇਆ ਹੋਇਆ ਸੀ ਉਹਦਾ ਨਾਮ ਹੈ ਰਾਮ ਸਿੰਘ ਅਲਾਈਸ ਲੱड्डੂ ਉਹਦੇ ਉੱਪਰ ਤਿੰਨ ਪਰਚੇ ਹੈਗੇ ਆ ਜੀ ਐਨਡੀਪੀਐਸ ਦੇ ਤੇ ਆਪਣਾ ਤੇ ਦੋ ਪ੍ਰੀਵੈਂਟਿਵ ਐਕਸ਼ਨਸ ਵੀ ਹੋਏ ਆ ਥਿਆਨੇ ਥਾਣਾ ਛਾਟਾ ਨਹੀਂ ਕੀਤੇ ਤੇ ਪਰਚੇ ਵੀ ਥਾਣਾ ਛਾਟੇ ਦੇ ਹੀ ਹੈਗੇ ਤੇ ਇਹਦੇ ਨਾਲ ਨਾਲ ਉਹਦਾ ਜਿਹੜਾ ਭਰਾ ਹੈਗਾ ਗੁਰਪ੍ਰੀਤ ਉਹਤੇ ਵੀ ਇੱਕ ਪਰਚਾ ਹੈਗਾ ਇਸੀ ਸਾਲ ਦਾ 71 2025 ਦਾ ਐਨਡੀਪੀ ਇਸ ਐਕਟ ਦਾ ਤੇ ਜਿਹੜਾ ਰਾਮ ਸਿੰਘ ਹੈ ਉਹ ਫਿਲਹਾਲ ਭਗੋੜਾ ਹੈ ਤੇ ਜਦੋਂ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਐਮਸੀ ਆਫਿਸ ਨੇ ਲਿਖ ਕੇ ਭੇਜਿਆ ਕਿ ਅਸੀਂ ਠਾਨੀਆਂ ਤੇ ਪੁਲਿਸ ਦੀ ਤਾਈ ਲੋੜ ਹੈ ਤੇ ਮੈਂ ਖੁਦਾ ਪਾਇਆ ਮੌਕਾ ਸੁਪਰਵਾਈਜ਼ ਕਰਨ। ਇਹ ਕਿਦੋਂ ਦਾ ਕਾਰੋਬਾਰ ਕਰ ਰਹੇ ਸੀ ਕਿ ਕਿੰ ਸਾਰਾ ਡੱਬਰ ਕਰਦਾ ਪਿਆ ਵਾ ਕਿੰ ਕੀ ਹੈਗਾ ਸਾਰਾ ਬੰਦੇ। ਦੇਖੋ ਜਿਹੜੇ ਤਾਂ ਪਰਚੇ ਹੈ ਉਹ 2019 ਤੋਂ ਹੈਗਾ ਇਹਦੇ ਪਰਚੇ ਇਹਦੇ ਤੇ ਪਹਿਲਾ ਪਰਚਾ ਹੋਇਆ ਸੀ ਤੇ 2019 ਤੋਂ ਕੰਮ ਕਰ ਰਹੇ ਤੇ 3 ਪਰਚੇ ਹੈਗੇ ਆ ਤੇ ਹੁਣ ਪਗੋੜਾ ਹੈ ਤੇ ਪੂਰੇ ਟੱਬਰ ਦਾ ਤਾਂ ਹਲੇ ਸਾਨੂੰ ਪਤਾ ਨਹੀਂ ਪਰ ਇਹਦਾ ਸਿਕਾ ਭਰਾ ਜ਼ਰੂਰ ਕਰ ਰਹੇ ਆ। ਮੈਂ ਕਿ ਦੋ ਜਨੇ ਕਰਦੇ ਦੋ ਜਨੇ ਕਰ ਰਹੇ ਆ। ਦੋਵੇਂ ਫਰਾਰ ਨੇ ਕਿ ਇੱਕ ਜੇਲ੍ਹ ਚ ਨਹੀਂ ਇੱਕ ਜੇਲੇ ਚ ਹੈ ਜਿਹੜਾ ਦੂਸਰਾ ਭਰਾ ਉਹ ਜੇਲ੍ਹ ਚ ਹੈ। ਕਿਲਾ ਤਾਂ ਸਾਡੇ ਇਲਾਕੇ ਚ ਅੱਗੇ ਵੀ ਨਸ਼ੇ ਨੂੰ ਲੈ ਕੇ ਕਾਪਨੀ ਤੇ ਹੈਗੀ ਆ ਉਹ ਵੀ ਇਲਾਕੇ ਉੱਤੇ। ਬਿਲਕੁਲ ਜੀ ਅਸੀਂ ਪੂਰੀ ਮੁਹਿੰਮ ਜਿਵੇਂ ਮੈਂ ਤੁਹਾਨੂੰ ਦੱਸਿਆ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਯੋਗ ਨਸ਼ਾ ਵਿਰੋਧ ਅਸੀਂ ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਅਸੀਂ ਉਸ ਏਰੀਆ ਨੂੰ ਕੋਆਰਡੀਨੇਟਸ ਕਰਕੇ ਸਰਚ ਕਰਦੇ ਆਂ ਜੇ ਕੋਈ ਵੀ ਬੰਦਾ ਮਿਲਦਾ ਹੈ ਆਪਣਾ ਕੋਈ ਵੀ ਡਰਗ ਪੋਜ਼ੈਸ ਕਰਦਾ ਹੈ ਜਾਂ ਕੋਈ ਵੇਚਦਾ ਹੈ ਜਾਂ ਪੈਡਲਰ ਹੈ ਜਾਂ ਸਮੱਗਲਰ ਹੈ ਅਸੀਂ ਉਹ ਕਾਨੂੰਨੀ ਕਾਰਵਾਈ ਕਰਦੇ ਹਾਂ ਉਹਦੇ ਤੇ ਹੁਣ ਵੀ ਕਾਰਵਾਈ ਕੀਤੀ ਲਈ ਅਸੀਂ ਹੁਣ ਤਾਂ ਐਮਸੀ ਆਫਿਸ ਨੇ ਸਾਨੂੰ ਦੱਸਿਆ ਸੀਗਾ ਕਿ ਸੰਨ ਪੁਲਿਸ ਦੀ ਸਹਾਇਤਾ ਦੀ ਲੋੜ ਹੈਗੀ ਹੈ ਤੇ ਅਸੀਂ ਪੁਲਿਸ ਸਹਾਇਤਾ ਦਿੱਤੀ ਹੈ ਤੇ ਜਿਵੇਂ ਸੰਨ ਪਤਾ ਚੱਲੇ ਕਿ ਡਰਗ ਪੈਡਲਰ ਹੈਗਾ ਤੇ ਮੈਂ ਆਪ ਖੁਦ ਆਇਆ ਹਾਂ